ਸਾਇਆ ਸੰਘਣਾ ਸਰਦ ਜ਼ਰੂਰ ਦਿੰਦੇ, ਪਿੱਪਲ ਨਿੰਮ ਸ਼ਰੀਂਹ ਤੇ ਬੋਹੜ ਚਾਰੇ। ਦੁੱਖ ਦੇਣ ਨਾ ਚੱਲੀਏ ਪੈਰ ਨੰਗੇ, ਕੰਡਾ ਕੱਚ ਅਰ ਠੀਕਰੀ ਰੋੜ ਚਾਰੇ। ਪਿੱਛੇ ਲੱਗੀਆਂ ਲੈਣ ਬਿਮਾਰੀਆਂ ਨਾ, ਦੱਦ ਖੰਘ ਅਧਰੰਗ ਤੇ ਕੋਹੜ ਚਾਰੇ। ਵਸ ਭੂਤ ਸਪੂਤ ਸਰਵੈਂਟ ਚੇਲਾ, ਨਹੀਂ ਕਰਨ ਜ਼ਬਾਨ ਸੇ ਮੋੜ ਚਾਰੇ। ਦਾਤਾ ਭੰਡ ਗੰਢ ਖੱਟ ਜੁਆਰੀਆ ਵੀ, ਤਨ ਦਿਨ ਮੇ ਦੇਣ ਨਿਖੇੜ ਚਾਰੇ। ਜਤੀ ਸਖੀ ਅਵਤਾਰ ਤੇ ਹੋਰ ਸੂਰਾ, ਠੀਕ ਰੱਖਦੇ ਧਰਮ ਦੀ ਲੋੜ ਚਾਰੇ। ਦਿਲ ਦੁੱਧ ਤੇ ਕੰਚ ਸਮੇਤ ਪੱਥਰ, ਫਟੇ ਜੁੜਨ ਨਾ ਫੇਰ ਲੱਗ ਜੋੜ ਚਾਰੇ। ਸੱਸੂ ਹਰਨ ਜੈਕਾਲ ਸਮੇਤ ਲੂੰਬੜ, ਕੁੱਤਾ ਦੇਖ ਕੇ ਜਾਣ ਸਿਰ ਤੋੜ ਚਾਰੇ। ਥਾਣੇਦਾਰ ਮੁਟਿਆਰ ਚਕੋਰ ਹਾਥੀ, ਜਦੋਂ ਤੁਰਨਗੇ ਕਰਨ ਮਰੋੜ ਚਾਰੇ। ਇੱਕ ਵੇਲਣਾ ਜ਼ੋਕ ਤੇ ਭੌਰ ਮੱਖੀ, ਭਰੇ ਰਸ ਨੂੰ ਲੈਣ ਨਿਚੋੜ ਚਾਰੇ। ਦੂਤੀ ਚੁਗਲ ਅੰਗਰੇਜ਼ ਬਦਕਾਰ ਤੀਵੀਂ, ਦੇਣ ਯਾਰ ਸੇ ਯਾਰ ਵਿਛੋੜ ਚਾਰੇ। ਰਜਬ ਅਲੀ ਕਬਿੱਤ ਤੇ ਬੈਤ ਦੋਹਰਾ, ਲਵਾਂ ਛੰਦ ਮੁਕੰਦ ਮੈਂ ਜੋੜ ਚਾਰੇ।